ਸੱਤ ਵੱਜ ਕੇ ਪੰਜ ਮਿੰਟ ਦਾ ਸਮਾਂ ਆ ਸਵੇਰ ਦਾ, ਤੇ ਸ- ਅ, ਪਰਿਵਾਰ ਦੇ ਵਿੱਚ ਉਦੋਂ ਦੋਵੇਂ ਜੀ ਆਪ ਹੀ ਤੇ ਦੋਵੇਂ ਬੱਚੇ ਤੇ ਨਾਲ ਮਾਤਾ ਬਜ਼ੁਰਗ ਸਾਡੀ।
ਹੂੰ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਉਹਨਾਂ ਦੇ ਤਿੰਨ ਲੇ- ਮਿਲੀਆਂ ਪੁਲਿਸ ਨੂੰ, ਦੋ ਵੱਜੀਆਂ ਕਹਿੰਦੇ।
ਤੇ ਸੀਰੀਅਸ ਹੈ ਜੀ?
ਸੀਰੀਅਸ ਆ, ਹੁਣ ਹਸਪੀਟਲ ਹੀ ਆ।
ਕੋਈ ਕਹਿੰਦੇ ਕਿ ਫਰੋਤੀ ਦਾ ਮਾਮਲਾ ਹੈਗਾ, ਹੋਟਲ ਦਾ ਮਾਮਲਾ ਹੈਗਾ ਕੋਈ?
ਨਹੀਂ ਵੀਰ, ਇਹੋ ਜਿਹੀ ਅਜੇ ਤੱਕ ਕੋਈ ਗੱਲ ਨਹੀਂ, ਸਾਨੂੰ ਪਤਾ ਨਹੀਂ ਹੈਗਾ, ਸ਼ਾਇਦ ਹੋ ਸਕਦਾ ਜਾਂ ਨਹੀਂ ਹੋ ਸਕਦਾ, ਕੋਈ ਪਤਾ ਨਹੀਂ ਹੈਗਾ।
ਉਹ ਆ ਗਏ ਆ ਆ ਗਏ ਆ ਗਏ, ਮੁੰਡੇ ਨੇ ਵੇਖ ਲਿਆ ਨਾ। ਆਵੇ ਆ ਗਏ।
ਹਾਂ,
ਫੜੇ ਲੱਗੇ ਲੱਗੇ।
ਇੱਥੇ ਖੜਾ ਇਹ ਆਹੋ, ਅੰਦਰ ਵੜਨ ਦੇ ਉਹਨਾਂ ਨੂੰ।
ਅੱਛਾ, ਉਹ ਨਾਲ ਹੀ ਲੈ ਕੇ ਆਏ ਆ।
ਹੋਰ
ਉਹਨਾਂ ਨੂੰ ਵਿਹਲਾ ਦੀ ਘਰ ਦੀ ਦਾ ਵੀ ਪਤਾ ਸੀ।
ਦੋਵਾਂ ਕੋਲ ਪਿਸਟਲ ਆ।
ਹੈਗੇ ਪੇਂਡੂ ਜਿਹੇ ਹੀ ਉਹ ਸਾਰੇ।
ਇਹਦਾ ਘਰ ਆ ਕੇ ਡਰ ਹੀ ਨਹੀਂ ਫਿਰ।
ਡਰ ਹੀ ਨਹੀਂ ਬਿਲਕੁਲ ਭਾਜੀ, ਉਹ ਤਾਂ ਇਹੀ ਕਹਿੰਦੇ ਅਗਲੇ ਦੇ ਘਰ ਹੀ ਵੜ ਗਏ ਆ ਕੇ।
ਆਹ ਨਹੀਂ ਨਹੀਂ, ਹੁਣ ਜਿੱਦਾਂ ਬੈਂਚ ਤੇ ਫੇਰ ਵੀ ਹੁੰਦਾ ਹੀ ਬੰਦਾ ਆਵੇ ਉਹ
ਉਹ
ਉਹ ਭਾਂ
ਭੈਣ ਦੀ ਯਾਰ।
ਮੂੰਹ ਤੇ
ਮਾਰੀ ਆ, ਮੂੰਹ ਤੇ ਲੱਗੀ ਜਿਹੜੀ।
ਹਾਂ
ਉਹਦੇ ਕੋਲ ਦੂਜੇ ਕੋਲ ਚੱਲੀ ਨਹੀਂ ਹੈ।
ਸਿੱਧੇ ਵੱਜੀ, ਦੂਜੀ ਚੱਲੀ ਨਹੀਂ, ਉਹਨੇ ਸਿਰ 'ਚ ਮਾਰਨ ਡਿਆ, ਉਹ ਚੱਲੀ ਨਹੀਂ, ਅੜ ਗਈ ਗੋਲੀ ਉਹਦੀ।
ਹਾਂ ਹਾਂ ਚੱਲੇ ਨਹੀਂ ਆਵੇ ਚੱਲੇ ਨਹੀਂ।
ਉਹ ਦੂਜੇ ਕੋਲ ਚੱਲੀ ਨਹੀਂ।
ਹਾਂ ਹਾਂ ਹਾਂ, ਉਹ ਆ ਪੱਟ ਜਾ ਆ ਪੱਟ ਚ ਵੱਜੀ, ਇਹਨੂੰ ਮੈਂ ਮਾਰਨ ਜਾ ਪਿਆ ਚੱਲਣ। ਹਾਂ
ਮਾਰ ਵੀ ਆਇਆ।
ਔਰ
ਉਹ ਅੜ ਗਈ ਨਾ ਪਿਸਤੌਲ ਜਾਂਦੀ ਹੈ ਨਾ ਭਾਜੀ।
ਦੂਜੀ ਅੜ ਗਈ।
ਮਾਰਦਾ ਖਲੋ ਹੀ ਅੱਗੇ ਨੇ ਮਾਰ ਦੇਣਾ।
ਹਾਂ
ਉਹ ਚੰਗੇ ਵੇਲੇ ਬੂਹਾ ਬੰਦ ਕਰ ਲਿਆ ਅੰਦਰੋਂ।
ਅੱਛਾ, ਉਹ ਅੰਦਰ
ਉਹ ਅੜ ਗਈ ਵੇ ਪਿਸਟਲ ਅੜ ਗਈ, ਪਿਸਟਲ
ਹੂੰ
ਉਹਨੇ ਉਹ ਵੀ ਬੂਹਾ ਬੰਦ ਕਰ ਲਿਆ।
ਅੜ ਗਈ, ਸਿਰ 'ਚ ਲੱਗਾ ਸੀ ਮਾਰਨ ਐਂ ਚੋ।
ਹਾਂ ਹਾਂ ਹਾਂ
ਲੱਭਣੇ ਯਾਰ,
ਲੈ ਗਿਆ ਸਰਦਾਰ ਖਿੱਚ ਕੇ ਉਹਨੂੰ ਬਾਹਰ।
ਇਹ ਲੱਭਣੇ ਯਾਰ,
ਹਾਂ
ਲੱਭਣੇ ਹੀ ਪੈਣੇ। ਇਹਦੇ ਕੋਲ ਇਹ ਪਹਿਲਾ ਚਾਂਸ ਆ ਦਬੁਰਜੀ ਤੇ।
ਹਾਂ।
ਆਹੋ।
ਇਹ ਲੱਭਣੇ ਪੈਣੇ, ਪਾੜਨੇ ਪੈਣੇ ਇੱਕ ਵਾਰੀ।
ਸਰਦਾਰ ਹੀ ਦੋਨੋਂ।
ਕਿਹੜਾ ਭਾਜੀ ਕਹਿੰਦੇ ਪੇਜ ਤੁਹਾਡਾ? Living India.
ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ?
ਪਰਮਜੀਤ ਸਿੰਘ, ਪਿੰਡ ਦਬੁਰਜੀ ਇਹੋ ਹੀ ਹੈ ਜੀ।
ਕੀ ਮਾਮਲਾ ਹੋਇਆ ਜੀ ਸਾਹਮਣੇ ਜੀ, ਕਿੰਨੇ ਵਜੇ ਦੀ ਘਟਨਾ?
ਇਹ ਸਵੇਰੇ ਸੱਤ ਕੁ ਵਜੇ ਕੇ ਦੇ ਕਰੀਬ ਪੰਜ ਕੁ ਮਿੰਟ ਦੇ ਕਰੀਬ ਕਰੀਬ ਸਾਰਾ ਕੰਮ ਹੋਇਆ ਆ, ਪੰਜਾਂ ਮਿੰਟਾਂ ਦੇ ਵਿੱਚ ਵਿੱਚ ਹੀ। ਤੇ ਇਹ ਮੁੰਡਾ ਸਾਡਾ ਰਿੰਕੂ ਆ, ਸੁਖਚੈਨ ਸਿੰਘ, ਤੇ ਉਹ ਇੱਥੋਂ ਪਿੰਡੋਂ ਪਹਿਲਾਂ ਪੁੱਛਿਆ ਮੁੰਡਿਆਂ ਨੂੰ, ਦੋਵਾਂ ਜਣਿਆਂ ਨੂੰ, ਦੋ ਜਣੇ ਆਏ ਸੀ ਸਿੰਘ ਤੇ ਮੋਟਰਸਾਈਕਲ ਦੇ ਉੱਤੇ ਹੀ, ਸਪਲੈਂਡਰ ਦੇ ਉੱਤੇ।
ਹੂੰ
ਤੇ ਉਹ ਆ ਕੇ ਉਹਨਾਂ ਨੂੰ ਪੁੱਛਿਆ ਪਹਿਲਾਂ, ਤਾਂ ਇੱਥੇ ਆ ਕੇ ਗੱਲ ਕਰਨ ਲੱਗ ਪਏ।
ਹੂੰ
ਆ ਕੇ ਗੱਲ ਇਹੋ ਪੁੱਛੀ ਉਹਨੂੰ ਵੀ ਗੱਡੀ ਦੀ ਆਰ ਸੀ ਕਿੱਦਾਂ ਬਣਾਈ ਤੁਸੀਂ, ਅਸੀਂ ਵੀ ਗ- ਬਣਾਉਣੀ ਆ, ਅਸੀਂ ਫਲਾਂ ਢੀਂਗ ਆ।
ਹੂੰ
ਤੇ ਉਹਨੂੰ ਡਾਊਟ ਹੋ ਗਿਆ, ਉਹ ਭੱਜ ਕੇ ਆ ਗੱਡੀ ਦੇ ਵੱਲੇ ਹੋਇਆ ਮਾੜਾ ਜਿਹਾ, ਤੇ ਬਾਅਦ 'ਚ ਉਹਨਾਂ ਨੇ ਉਹਦੇ ਪਿਸਤੌਲ ਰੱਖ ਲਈ ਆ ਗਿੱਚੀ ਦੇ ਵਿੱਚ।
ਹੂੰ ਇਹ ਸੁਖਚੈਨ ਸਿੰਘ ਅਮਰੀਕਾ ਤੋਂ ਪਰਤੇ ਆ ਜੀ?
ਹਾਂਜੀ, ਅਮ- ਅਮਰੀਕਾ ਤੋਂ ਅ, ਹੋ ਗਿਆ ਥੋੜ੍ਹੀ ਜਿਹੀ ਨਾ ਪ੍ਰੋਬਲਮ ਫੈਮਿਲੀ ਦੀ ਚੱਲੀ ਸੀ, ਤੇ ਉਹਦੇ ਕਰਕੇ ਸਾਲ ਕੇ ਹੋ ਗਿਆ ਇੱਥੇ ਹੀ, ਤੇ ਉਹ ਦੋ ਵਾਰੀ ਗਿਆ ਵੀ ਹੈਗਾ ਅ, ਬੱਸ ਵਾਪਸੀ, ਤੇ ਫਿਰ ਆ ਜਾਂਦਾ ਰਿਹਾ ਕੋਈ ਪੰਜ ਦਸ, ਕਿਉਂਕਿ ਬੱਚੇ ਛੋਟੇ ਛੋਟੇ ਨਾ, ਉਹਨਾਂ ਦੀ ਦੇਖ ਕੇ ਟੇ- ਦੇਖ।
ਹੂੰ ਹੂੰ ਪਰਿਵਾਰ 'ਚ ਕੌਣ ਕੌਣ ਸੀ ਜਦੋਂ ਗੋਲੀਆਂ ਚੱਲੇ, ਸਮਾਂ ਕਿੰਨੇ ਵਜੇ ਦਾ ਸੀ?
ਸੱਤ ਵੱਜ ਕੇ ਪੰਜ ਮਿੰਟ ਦਾ ਸਮਾਂ ਆ ਸਵੇਰ ਦਾ, ਤੇ ਸ- ਅ, ਪਰਿਵਾਰ ਦੇ ਵਿੱਚ ਉਦੋਂ ਦੋਵੇਂ ਜੀ ਆਪ ਹੀ ਤੇ ਦੋਵੇਂ ਬੱਚੇ ਤੇ ਨਾਲ ਮਾਤਾ ਬਜ਼ੁਰਗ ਸਾਡੀ।
ਹੂੰ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਉਹਨਾਂ ਦੇ ਤਿੰਨ ਲੇ- ਮਿਲੀਆਂ ਪੁਲਿਸ ਨੂੰ, ਦੋ ਵੱਜੀਆਂ ਕਹਿੰਦੇ।
ਤੇ ਸੀਰੀਅਸ ਹੈ ਜੀ?
ਸੀਰੀਅਸ ਆ, ਹੁਣ ਹਸਪੀਟਲ ਹੀ ਆ।
ਕੋਈ ਕਹਿੰਦੇ ਕਿ ਫਰੋਤੀ ਦਾ ਮਾਮਲਾ ਹੈਗਾ, ਹੋਟਲ ਦਾ ਮਾਮਲਾ ਹੈਗਾ ਕੋਈ?
ਨਹੀਂ ਵੀਰ, ਇਹੋ ਜਿਹੀ ਅਜੇ ਤੱਕ ਕੋਈ ਗੱਲ ਨਹੀਂ, ਸਾਨੂੰ ਪਤਾ ਨਹੀਂ ਹੈਗਾ, ਸ਼ਾਇਦ ਹੋ ਸਕਦਾ ਜਾਂ ਨਹੀਂ ਹੋ ਸਕਦਾ, ਕੋਈ ਪਤਾ ਨਹੀਂ ਹੈਗਾ।
ਤੇ ਪੁ- ਪੁਲਿਸ ਮੌਕੇ ਤੇ ਪਹੁੰਚ ਗਈ ਜੀ?
ਪੁਲਿਸ ਮੌਕੇ ਤੇ ਕੋਈ ਆ ਗਈ ਸੀ, ਸਾਢੇ ਕੁ ਸੱਤ ਵਜੇ ਆ ਗਈ ਸੀ ਪੁਲਿਸ ਸਾਰੀ।
ਤੇ ਕੋਈ ਮਰਸਡੀ ਗੱਡੀ ਦਾ, ਵਾਈਟ ਦਾ ਵੀ ਕਹਿੰਦੇ ਕਿ ਕੋਈ ਰੌਲਾ ਹੈ?
ਮਰਸਡੀ ਗੱਡੀ ਇਹੋ ਹੀ ਆ ਵਿੱਚ, ਅ, ਇਹਦੀ ਗੱਡੀ ਬਾਰੇ ਉਹਨਾਂ ਨੇ ਕੋਈ ਗੱਲਬਾਤ ਹੋਈ ਸ਼ਾਇਦ, ਇਹਦੇ ਕਰਕੇ ਨਾ ਕੋਈ ਚੱਕਰ ਨਾ ਅੱਬਲ ਤਾਂ ਇਹੋ ਜਿਹਾ ਕੋਈ ਹੈ ਨਹੀਂ ਚੱਕਰ ਇਹੋ ਗ- ਅ, ਕੰਮ ਤੇ ਪਲੈਨਿੰਗ ਦੇ ਨਾਲ ਹੀ ਉਹਨਾਂ ਨੂੰ ਪਤਾ ਵੀ ਇਹ ਵੇਲੇ ਜਿੰਮ ਜਾਂਦਾ ਜਾਂ ਕਿੱਦਾਂ ਜਾਂਦਾ, ਕੋਈ ਰੇਕੀ ਕਰਕੇ ਫੇਰ ਕੀਤਾ ਜੀ।
ਲੱਗਦਾ ਕਿ ਬਿਲਕੁਲ ਪਲੈਨਿੰਗ ਦੇ ਨਾਲ ਕੀਤਾ ਗਿਆ।